ਬੁੱਢੀ ਉਮਰ ਵਿੱਚ ਕਰਵਾਇਆ ਆਪਣੀ ਪੋਤੀ ਦੇ ਹਾਣ ਦੀ ਕੁੜੀ ਨਾਲ ਵਿਆਹ, lok bolan lage ਬਹੁਤ ਹੀ ਗਲਤ। ਦੋਸਤੋ, ਵਿਆਹ ਹੁੰਦੇ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਇਸ ਵਿਆਹ ਦੀ ਵੀਡੀਓ ਹੋਈ ਬਹੁਤ ਹੀ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਡੀ ਉਮਰ ਦਾ ਵਿਅਕਤੀ ਆਪਣੀ ਦੁਲਹਨ ਨਾਲ ਵਿਆਹ ਤੋਂ ਬਾਅਦ ਫੋਟੋ ਸ਼ੂਟ ਕਰਵਾ ਰਿਹਾ ਏ ਅਤੇ ਦੋਵਾਂ ਦੀ ਉਮਰ ਦਾ ਵੀ ਬਹੁਤ ਜ਼ਿਆਦਾ ਫਰਕ ਏ। ਸੋ ਹੋ ਸਕਦਾ ਹੈ ਕਿ ਸ਼ਾਇਦ ਇਹਨਾਂ ਦੀ ਕੋਈ ਮਜਬੂਰੀ ਹੋਵੇ ਜਾਂ ਫਿਰ ਕੋਈ ਹੋਰ ਕਾਰਨ ਹੋਵੇ ਜੋ ਇਹਨਾਂ ਨੇ ਇੱਕ ਦੂਜੇ ਨਾਲ ਉਮਰ ਦਾ ਇੰਨਾ ਫਰਕ ਹੋਣ ਦੇ ਬਾਵਜੂਦ ਵੀ ਵਿਆਹ ਕਰਵਾ ਲਿਆ। ਪਰ ਲੋਕ ਇਸ ਜੋੜੀ ਬਾਰੇ ਬਹੁਤ ਹੀ ਗਲਤ ਬੋਲ ਰਹੇ ਨੇ, ਕਹਿ ਰਹੇ ਨੇ ਕਿ ਬਾਬਾ ਕਿਉਂ ਪੈਨਸ਼ਨ ਲੈਣ ਦੀ ਉਮਰ ਵਿੱਚ ਟੈਨਸ਼ਨ ਲਈ ਜਾਂਦਾ ਏ, ਅਤੇ ਕੋਈ ਕਹਿੰਦਾ ਹੈ ਕਿ ਕੁੜੀ ਨੂੰ ਸ਼ਰਮ ਆਉਣੀ ਚਾਹੀਦੀ ਹੈ, ਆਪਣੇ ਦਾਦੇ ਦੀ ਉਮਰ ਵਾਲੇ ਨਾਲ ਵਿਆਹ ਕਰਵਾ ਰਹੀ ਏ। ਕੋਈ ਕਹਿ ਰਿਹਾ ਹੈ ਕਿ ਸਾਰਾ ਚੱਕਰ ਪੈਸੇ ਦਾ ਏ, ਪੈਸਾ ਹੋਵੇ ਤਾਂ ਕੁਝ ਵੀ ਹੋ ਸਕਦਾ ਏ। ਸੋ ਵਿਆਹ ਕਰਾਉਣ ਦਾ ਫੈਸਲਾ ਤਾਂ ਹਰ ਕਿਸੇ ਦਾ ਨਿੱਜੀ ਫੈਸਲਾ ਹੁੰਦਾ ਹੈ ਕਿ ਕਦੋਂ, ਕਿੱਥੇ, ਕਿਵੇਂ ਕਰਾਉਣਾ ਏ। ਸੋ ਤੁਹਾਡੇ ਇਸ ਜੋੜੀ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।